ਲੱਡੂ ਇਸ ਗੱਲ ਦੀ ਵੰਡੇ ਜਾ ਰਿਹਾ ਕਿ ਅਗਰ ਮਨਪ੍ਰੀਤ ਦਾ 27 ਵਾਲਾ ਇਲੈਕਸ਼ਨ ਅਸੀ ਉਹਦਾ ਆਗਾਜ਼ ਕਰਨ ਚੱਲਨੇ ਤਾਂ ਹੰਸਰਾਜ ਜੀ ਦੀ ਸਟਾਰ ਵੈਲਿਊ ਵੀ ਹੈ ਨਾ ਉਹ ਸੁਪਰਸਟਾਰ ਹੈਗੇ ਮਨਪ੍ਰੀਤ ਆ ਬੂੰਗੀ ਦੀ ਦਾਲ ਹੈ ਮਨਪ੍ਰੀਤ ਹਾ ਹਾ ਠੀਕ ਹੈ ਥੈਂਕ ਯੂ ਮੈਨੂੰ ਹਜ਼ਾਰਾਂ ਲੋਕ ਇਹ ਵੀ ਇੱਥੇ ਵੀ ਮਿਲੇ ਜਿਹੜੇ ਮੈਨੂੰ ਕਹਿੰਦੇ ਕਿ ਮਨਪ੍ਰੀਤ ਪਰਮਾਤਮਾ ਦੀ ਕਸਮ 27 ਜਿੱਤੇ ਨੂੰ ਵੋਟਾਂ ਪਾ ਦਾਂਗੇ ਪਰ ਐਤਕੀ ਅਸੀਂ ਰਾਜੇ ਵਿਡਿੰਗ ਦਾ ਹੰਕਾਰ ਤੋੜਨਾ ਉਹਦੇ ਧੌਣ ਚ ਕਿਲਾ ਕੱਢਣਾ ਢਿੱਲੋ ਸਾਹਿਬ ਇਹਨੂੰ ਤੁਸੀਂ ਇਨਾਮ ਨਾ ਸਮਝਿਆ ਜੇ ਇਹਨੂੰ ਤੁਸੀਂ ਇਮਤਿਹਾਨ ਸਮਝਿਆ ਜੇ ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ ਚ ਪਾਸ ਹੋ ਜਾਓ ਕਿਵੇਂ ਦੇਖ ਰਹੇ ਇਹਨਾਂ ਚੋਣਾ ਨੂੰ ਜਿੰਨੀ ਚੋਣਾ ਦਾ ਰਿਜ਼ਲਟ ਆ ਗਿਆ ਹੈਗਾ ਕੀ ਫਸਟ ਐਕਸੈਮਲਤੀ ਪਾਸ ਹੋ ਗਏ ਚੋਣਾ ਦੇ ਦੇਖੋ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੇ ਲੋਕਾਂ ਨੇ ਮਨਪ੍ਰੀਤ ਬਾਦਲ ਤੇ ਇਤਬਾਰ ਕੀਤਾ ਹੈ ਔਰ ਬੀਜੇਪੀ ਪਾਰਟੀ ਨਾਲ ਪਿਆਰ ਕੀਤਾ ਹੈ ਇੱਕ ਤਾਂ ਹੁੰਦਾ ਰਸਮੀ ਤੌਰ ਤੇ ਤੇ ਇੱਕ ਹੁੰਦਾ ਦਿੱਲੀ ਤੌਰ ਤੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਾਅਦਾ ਵਿਸ਼ਵਾਸ ਦਿਵਾਉਣਾ ਚਾਹਨਾ ਹੈ ਕਿ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਪੂਰਾ ਖਰਾ ਉਤਰੂੰਗਾ। ਅ ਨਤੀਜੇ ਜਿਹੜੇ ਆਏ ਐ ਇਹ ਸਾਡੇ ਮਨਪਸੰਦ ਨਤੀਜੇ ਤਾਂ ਨਹੀਂ ਐ ਬਟ ਮੈਨੂੰ ਇਹ ਪਹਿਲਾਂ ਤੋਂ ਪਤਾ ਸੀ ਕਿ ਅ 2 ਮਹੀਨੇ ਜਿਹੜੇ ਐ ਇਹ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਉਹਨਾਂ ਨੂੰ ਤਾਜ਼ਾ ਕਰਨ ਵਾਸਤੇ ਕਮ ਸੇ ਕਮ 2 ਸਾਲ ਚਾਹੀਦੇ ਐ ਔਰ ਬਾਕੀ ਤੁਹਾਡੇ ਦੇਖਣ ਵਾਲਿਆਂ ਨੂੰ ਮਨਪ੍ਰੀਤ ਨੂੰ ਜਦੋਂ ਵੀ ਪਰਮਾਤਮਾ ਨੇ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ ਮੈਂ ਹਮੇਸ਼ਾ ਨੀਵਾ ਹੁੰਦਾ ਤੁਰਿਆ ਜਾਂਦਾ ਜਿੰਨੀ ਮੈਨੂੰ ਇੱਜ਼ਤ ਮਿਲਦੀ ਹੈ ਮੈਂ ਓਨਾ ਹੀ ਮੇਰਾ ਸਿਰ ਨੀਵਾ ਹੁੰਦਾ ਤੇ ਜਦੋਂ ਹਾਰ ਮੇਰੇ ਹਿੱਸੇ 'ਚ ਆਉਂਦੀ ਹੈ ਮੈਂ ਆਪਣਾ ਸਿਰ ਜਿਹੜਾ ਹੈ ਉੱਚਾ ਚੱਕ ਲੈਣਾ ਔਰ ਫਿਰ ਮੈਂ ਆਪਣੀਆਂ ਗਲਤੀਆਂ ਆਪਣੀਆਂ ਕਮੀਆਂ ਦੀ ਤਲਾਸ਼ ਕਰਨਾ ਅਗਲੇ 2 ਮਹੀਨੇ ਮੈਂ ਆਪਣੀਆਂ ਗਲਤੀਆਂ ਤੇ ਕਮੀਆਂ ਦੀ ਤਲਾਸ਼ ਕਰੂੰਗਾ ਔਰ ਉਹਨਾਂ ਦੀ ਦਰੁਸਤੀ ਔਰ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰੂੰਗਾ ਸਾਡੇ ਪੰਜਾਬੀ ਚ ਕਹਿੰਦੇ ਆ ਕਿ ਹਾਰ ਜਿੱਤ ਜਿਹੜੀ ਹੁੰਦੀ ਹੈ ਇਹ ਮਰਦ ਦਾ ਗਹਿਣਾ ਹੁੰਦਾ ਹੈ ਔਰ ਔਰ ਖਾਸ ਕਰਕੇ ਮੈਂ ਇਸ ਮੌਕੇ ਤੇ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤੇ ਜੇ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਤਾਂ 27 ਦੇ ਵਿੱਚ ਬੀਜੇਪੀ ਪਾਰਟੀ ਦੀ ਸਰਕਾਰ ਲਿਆਉਣ ਦੀ ਸਾਡੀ ਹਰ ਮੌਮਕਿਨ ਕੋਸ਼ਿਸ਼ ਹੋਏਗੀ ਕਿ ਪੰਜਾਬ ਦੇ ਹਾਲਾਤ ਨੂੰ ਬਦਲੀਏ ਪੰਜਾਬ ਦੀ ਤਕਦੀਰ ਨੂੰ ਪੰਜਾਬ ਦੀ ਕਿਸਮਤ ਨੂੰ ਬਦਲੀਏ ਔਰ ਇਹਦੇ ਵਾਸਤੇ ਲੋਕਾਂ ਦਾ ਤੇ ਪਰਮਾਤਮਾ ਦੀ ਮਦਦ ਦੇ ਅਸੀਂ ਤਲਬਕਰ ਹਰ ਇੱਕ ਵੱਡੀ ਕਮੀ ਕੀ ਲੱਗਦੀ ਹੈ ਕੀ ਰਹੇਗੀ 80% ਬਹੁਤ ਡਾਊਨ ਹੋਵੇ ਅ ਜਿਵੇਂ ਮੈਂ ਕਿਹਾ ਕਿ 2 ਮਹੀਨੇ ਕਾਫੀ ਨਹੀਂ ਹੁੰਦੇ ਮੇਰੀ ਗੈਰ ਹਾਜ਼ਰੀ 15 ਸਾਲ ਦੀ ਸੀ 15 ਸਾਲ ਦੀ ਗੈਰ ਹਾਜ਼ਰੀ 2 ਮਹੀਨਿਆਂ ਚ ਪੂਰੀ ਨਹੀਂ ਹੋ ਸਕਦੀ ਮੈਨੂੰ ਹਜ਼ਾਰਾਂ ਲੋਕ ਇਹ ਵੀ ਮੈਥੇ ਵੀ ਮਿਲੇ ਜਿਹੜੇ ਤੈਨੂੰ ਕਹਿੰਦੇ ਕਿ ਮਨਪ੍ਰੀਤ ਪਰਮਾਤਮਾ ਦੀ ਕਸਮ 27 ਜਤੈਨ ਨੂੰ ਵੋਟਾਂ ਪਾ ਦਾਂਗੇ ਪਰ ਐਤਕੀ ਅਸੀਂ ਰਾਜੇ ਵਿਡਿੰਗ ਦਾ ਹੰਕਾਰ ਤੋੜਨਾ ਹੈ ਉਹਦੇ ਧੌਣ ਚੋਂ ਕਿੱਲਾ ਕੱਢਣਾ ਹੈ ਔਰ ਸ਼ਾਇਦ ਜਿਹੜੇ ਪੰਜਾਬ ਦੇ ਲੋਕ ਤਾਂ ਨਹੀਂ ਪਰ ਗਿੱੱਜੜਬਾ ਦੇ ਲੋਕ ਇੱਕ ਗੱਲ ਇਹ ਗੱਲ ਜਾਣਦੇ ਆ ਕਿ ਜਦੋਂ ਨੇ ਵਿਡਿੰਗ ਸਾਹਿਬ ਸਾਡੇ ਇਸ ਇਲਾਕੇ 'ਚ ਆਏ ਆ ਦੋ ਗੱਲਾਂ ਗੂੰਜਦੀਆਂ ਗਿੱੱਜੜਬੇ ਹਲਕੇ 'ਚ ਇੱਕ ਤਾਂ ਮੈਂ ਬਹੁਤ ਗਰੀਬ ਘਰ ਤੋਂ ਆਂ ਇੱਕ ਮੈਂ ਯਤੀਮ ਐ ਜਿਨ੍ਹਾਂ ਨੇ ਪੈਸੇ ਉਹਨਾਂ ਨੇ ਐ ਇਲੈਕਸ਼ਨ 'ਚ ਖਰਚੇ ਕਾਸ਼ ਪੰਜਾਬ ਦਾ ਹਰ ਬੰਦਾ ਹਰ ਗਰੀਬ ਬੰਦਾ ਵਰਿੰਗ ਸਾਹ ਵਰਗਾ ਹੋਵੇ ਇੰਨੀ ਦੌਲਤ ਜਿਹੜੀ ਐ ਔਰ ਉਹਨਾਂ ਦੀ ਦੌਲਤ ਉਹਨਾਂ ਨੂੰ ਇਲੈਕਸ਼ਨ ਦੀ ਹਾਰ ਤੋਂ ਨਹੀਂ ਬਚਾ ਸਕੇ ਇੱਕ ਉਹਨਾਂ ਦਾ ਬਿਆਨ ਵੀ ਆਏ ਵੀ ਜਿਦੋਂ ਦੇ ਐਮ.ਐਲ.ਏ ਬਣੇ ਐ ਬਾਦਲ ਪਰਿਵਾਰ ਦੀ ਨਿੰਦਿਆ ਕਰਦੇ ਆ ਕਿ ਬਾਦਲ ਪਰਿਵਾਰ ਜਿਹੜਾ ਐ ਇਹ ਵਿਰਾਸਤ ਦੀ ਸਿਆਸਤ ਕਰਦਾ ਐ ਇਹ ਦੂਜੇ ਦੀ ਵਿਰਾਸਤ ਤਾਂ ਮਾੜੀ ਲੱਗਦੀ ਹੈ ਪਰ ਜਦੋਂ ਆਪ ਦੀ ਵਿਰਾਸਤ ਤੇ ਗੱਲ ਆਈ ਤਾਂ ਟਿਕਟ ਜਿਹੜੀ ਆਪਦੇ ਘਰ ਚ ਹੀ ਰੱਖੀ ਕਾਸ਼ੇ ਟਿਕਟ ਕਿਸੇ ਕਾਂਗਰਸ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਨਿਮੋਸ਼ੀ ਤੋਂ ਵੀ ਬਚ ਰਹਿੰਦੇ ਔਰ ਅਖੀਰ ਦੇ ਵਿੱਚ ਮੈਂ ਡਿੰਪੀ ਢਿੱਲੋਂ ਸਾਹਿਬ ਜਿਹੜੇ ਕਿ ਇੱਥੋਂ ਐਮ ਐਲ ਏ ਬਣੇ ਆ ਮੈਂ ਉਹਨਾਂ ਨੂੰ ਵਧਾਈ ਪੇਸ਼ ਕਰਦਾ ਮubarrak baad ਪੇਸ਼ ਕਰਦਾ 70 ਹਜ਼ਾਰ ਬੰਦਿਆਂ ਦਾ ਫੈਸਲਾ ਗਲਤ ਨਹੀਂ ਹੋ ਸਕਦਾ ਪਰ ਇੱਕ ਛੋਟੀ ਜੀ ਨਾਲ ਨਸੀਹਤ ਵੀ ਦਿੰਨਾ ਹੈ ਕਿ ਢਿੱਲੋਂ ਸਾਹਿਬ ਇਹਨੂੰ ਤੁਸੀਂ ਇਨਾਂ ਮ ਨਾ ਸਮਝਿਆ ਜੇ ਇਹਨੂੰ ਤੁਸੀਂ ਇਮਤਿਹਾਨ ਸਮਝਿਆ ਜੇ ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ ਚ ਪਾਸ ਹੋ ਜਾਓ ਔਰ ਜਿਹੜਾ ਤੁਸੀਂ ਗਿੱਦੜਬਾ ਹਲਕੇ ਦੇ ਲੋਕਾਂ ਨਾਲ ਵਾਅਦਾ ਕਰਕੇ ਗਏ ਹੋ ਕਿ ਮੈਂ 22 ਸਾਲਾਂ ਚ ਪਿਛਲੇ 28 ਸਾਲ ਦਾ ਰਿਕਾਰਡ ਜਿਹੜਾ ਤੋੜਨਾ ਹੈ ਪਰਮਾਤਮਾ ਕਰੇ ਤੁਸੀਂ ਰਿਕਾਰਡ ਤੋੜ ਦੋ ਮੰਪੀ ਜੀ 15 ਤਰੀਕ ਤੋਂ ਬਾਅਦ ਤੁਸੀਂ ਹਲਕੇ ਦੇ ਵਿੱਚੋਂ ਗਾਇਬ ਹੋ ਗਏ ਸੀ ਇਸਦੇ ਕੀ ਕਾਰਨ 15 ਤਰੀਕ ਤੋਂ ਬਾਅਦ ਹਾਂਜੀ ਗਰੌਣ ਜੀ ਦਿਸੇ ਨਹੀਂ ਜਿਵੇਂ ਤੁਸੀਂ ਪਹਿਲਾਂ ਲਗਾਤਾਰ ਵਰਕ ਕਰ ਰਹੇ ਸੀ ਨਹੀਂ ਨਹੀਂ ਤੁਸੀਂ ਮੇਰਾ ਜੇ ਵੀ ਕੰਪਿਊਟਰ ਦੇ ਵਿੱਚ ਸ਼ਡਿਊਲ ਦੇਖ ਲਓ ਤਾਂ ਮੈਂ ਦੰਨ ਸੀ ਕਿ ਤੁਸੀਂ ਬਹੁਤ ਤੁਹਾਡੇ ਪਿੱਛੇ ਪਿੱਛੇ ਵੇਖਿਆ ਜੀ ਤਾਂ ਉਸ ਤੋਂ ਦੋ ਦਿਨ ਤੁਸੀਂ ਅੱਜ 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 ਨਹੀਂ ਪਰ ਇੱਕ ਸਵਾਲ ਦੀ ਕੋਈ ਬੁਨਿਆਦ ਵੀ ਤਾਂ ਹੋਣੀ ਚਾਹੀਦੀ ਹੈ ਨਾ ਨਹੀਂ ਆਪ ਦੇਖਿਓ ਤੁਹਾਡੀ ਜੀ ਤੁਸੀਂ ਦੋ ਦਿਨ ਪਹਿਲਾਂ ਤਾਂ ਬਿਲਕੁਲ ਵੀ ਨਹੀਂ ਪਿਛਲੇ ਦੋ ਦਿਨ ਦੇ ਘੱਟ ਐਕਟੀਵਿਟੀ ਘੱਟ ਰਹੀ ਹੈ ਬਿਲਕੁਲ ਨਹੀਂ ਲਾਸਟ ਦੋ ਦਿਨ ਐਡਮਿਨਿਸਟ੍ਰੇਟਿਵ ਵਰਕ ਵੀ ਹੁੰਦਾ ਨਾ ਬੂਥ ਦੇ ਜਿਹੜੇ ਇੰਚਾਰਜ ਹੈ ਬੂਥ ਦੇ ਵਿੱਚ ਜਿਹੜੇ ਜਿਹੜੇ ਕੌਣ ਬੈਠਣਗੇ ਉਹ ਸਾਰਾ ਐਡਮਿਨਿਸਟ੍ਰੇ ਉਹ ਵੀ ਕੈਂਡੀਡੇਟ ਨੂੰ ਕਰਨਾ ਪੈਂਦਾ ਬਰਹਾਲ ਤੁਸੀਂ ਮੇਰੇ ਜਿਹੜਾ ਸ਼ਡਿਊਲ ਦੇਖੋ ਰਾਤ ਦੇ 11 ਵਜੇ ਤੋਂ ਪਹਿਲਾਂ ਤੱਕ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੀਟਿੰਗਾਂ ਖਤਮ ਹੋ ਜਾਣ ਚਾਚਾ ਤੇ ਇਹ ਵੀ ਕਿ ਅਮਰਿਸ਼ਾਹ ਦੀ ਮੀਟਿੰਗ ਤੋਂ ਬਾਅਦ ਤੁਸੀਂ ਚੁੱਪ ਕਰ ਗਏ ਕੀ ਵਾਕਈ ਸੱਚਾ ਯਾਰ ਇਹ ਮੈਨੂੰ ਯਾਰ ਇਹ ਸਵਾਲ ਜਿਹੜੇ ਨਾ ਇਹ ਮਤਲਬ ਬਿਨਾ ਬੁਨਿਆਦ ਤੋਂ ਲੱਗਦੇ ਆ ਅਮਰਿਤ ਸ਼ਾਹ ਜੀ ਕੋਲ ਤਾਂ ਮੈਂ ਗਿਆ ਸੀ ਕਿ ਜਿਹੜੇ ਹਲਕੇ ਦੇ ਜਿਹੜੇ ਜਿਹੜੇ ਇਥੋਂ ਦੇ ਮਸਲੇ ਆ ਰੇਲਵੇ ਦਾ ਪੁਲ ਆ ਜਾਂ ਹੋਰ ਹੈ ਇਹ ਗਿੱਦੜਪੁਰ ਨੂੰ ਅਮਰਤ ਸਕੀਮ ਦੇ ਵਿੱਚ ਲੈ ਕੇ ਆਉਣਾ ਤੇ ਮੈਂ ਉਹਨਾਂ ਤੋਂ ਇਸ ਗੱਲ ਦਾ ਆਸ਼ਵਾਸ਼ਣ ਚਾਹੁੰਦਾ ਸੀ ਕਿ ਮੈਂ ਗਿੱਦੜਵੇ ਜਾ ਕੇ ਇਹ ਇਹ ਜਿਹੜਾ ਬੀਜੇਪੀ ਪਾਰਟੀ ਦਾ ਮੈਨੀਫੈਸਟੋ ਹੈ ਜਿਹਨੂੰ ਮਨਸ਼ੂਰ ਕਹਿ ਦਿੰਦੇ ਆ ਇਹ ਮੈਂ ਨਸ਼ਰ ਕਰਦਾ ਕਿ ਨਹੀਂ ਉਹ ਕਹਿੰਦੇ ਤੁਸੀਂ ਨਸ਼ਰ ਕਰ ਦੋ ਉਹ ਕਹਿੰ ਗਿੱਦੜਵਾਦੀ ਮੰਗ ਸੀ ਕਿ ਰੇਲਵੇ ਲਾਈਨ ਤੋਂ ਪਰੇ ਬੈਂਕ ਖੋਲਾਂਗੇ ਤੇ ਮੈਂ ਕਿਹਾ ਜੀ ਬੈਂਕ 6 ਮਹੀਨਿਆਂ ਦੇ ਵਿੱਚ ਉਹ ਕਹਿੰਦੇ 2 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਬੈਂਕ ਖੁੱਲ ਜਾਏਗਾ ਸੋ ਇਸ ਇਸ ਜ਼ਰੂਰੀ ਸੀ ਯੂ نو ਕੈਂਡੀਡੇਟ ਇਕੱਲੇ ਕਈ ਮਾਰਨ ਨਾਲ ਕਈ ਵਾਰੀ ਘਰ ਨਹੀਂ ਵੱਜਦੇ ਕਈ ਵਾਰੀ ਸਿਆਣਪ ਨਾਲ ਵੀ ਸੋ ਮੈਰਾ ਉੱਥੇ ਜਾਣਾ ਨਿਆਂ ਜ਼ਰੂਰੀ ਸੀ ਇੱਕ ਲੱਡੂ ਵੰਡੇ ਜਾ ਰਹੇ ਖੁਸ਼ੀ ਮਨਾਈ ਜਾ ਰਹੀ ਸੀ ਕਿਸ ਤਰ੍ਹਾਂ ਦੀ ਨਹੀਂ ਲੱਡੂ ਇਸ ਗੱਲ ਦੀ ਵੰਡੇ ਜਾ ਰਹੇ ਕਿ ਅਗਰ ਮਨਪ੍ਰੀਤ ਦਾ 27 ਵਾਲਾ ਇਲੈਕਸ਼ਨ ਸੀ ਉਹਦਾ ਆਗਾਜ਼ ਕਰਨ ਚੱਲੇ ਨਤੀਜੇ ਕੱਲ ਆਗੇ ਕੱਲ ਅਸੀਂ ਉਹ ਨਤੀਜੇ ਜਿਹੜੇ ਆ ਲੋਕਾਂ ਦਾ ਜਿਹੜਾ ਫਤਵਾ ਹੈ ਸਿਰਮੱਤੇ ਤੇ ਹੈ ਪਰ ਜੇ ਅੱਜ ਅਸੀਂ ਇਲੈਕਸ਼ਨ ਨਹੀਂ ਸ਼ੁਰੂ ਕਰਾਂਗੇ ਤਾਂ 27 ਦਾ ਇਲੈਕਸ਼ਨ ਜਿਹੜਾ ਉਹ ਸੱਤੋਂ ਅਬੂਰ ਨਹੀਂ ਹੋਣਾ ਮੀਨੇ ਕਰਦੀ ਆ ਕਿ ਦੋ ਫਿਰ ਇਲੈਕਸ਼ਨ ਸਰ ਇਲੈਕਸ਼ਨ ਦੀ ਸ਼ੁਰੂਆਤ ਹੋ ਗਈ ਸ਼ੁਰੂਆਤ ਹੋ ਗਈ ਜੀ ਸ਼ੁਰੂਆਤ ਹੋ ਗਈ ਔਰ ਇਸ ਜੋਸ਼ ਔਰ ਜਜ਼ਬੇ ਨਾਲ ਕਿ ਅਗਲੀ ਸਰਕਾਰ ਬੀਜੇਪੀ ਦੀ ਬਣਾਣੀ ਹੈ ਪੰਜਾਬ ਦੇ ਵਿੱਚ ਔਰ ਗਿੱਦੜਵਾ ਜਿਹੜਾ ਹੈ ਇਹ 116 ਜਿਹੜੇ ਪੰਜਾਬ ਦੇ ਬਕਾਇਆ ਹਲਕੇ ਹੈ ਉਹਨਾਂ ਵਾਸਤੇ ਇੱਕ ਰੋਲ ਮਾਡਲ ਹੋਊਗਾ 116 ਹਲਕੇ ਦੇਖਣਗੇ ਵੀ ਬੀਜੇਪੀ ਮਾਡਲ ਦੇ ਵਿੱਚ ਪੰਜਾਬ ਇਹ ਜਾ ਵੀ ਹੋ ਸਕਦਾ ਠੀਕ ਹੈ 5 ਓਵਰ ਦਾ ਕੰਮ ਸੀ ਉਹ ਤੁਸੀਂ ਹੁਣ ਡਿਮਾਂਡ ਕਰੋਗੇ ਇਹ ਦਰਸਲ ਇਫ ਆਲਰੇਡੀ ਇਹਦੀ ਮਨਜ਼ੂਰੀ ਜਿਹੜੀ ਆ ਚੁੱਕੀ ਹੈ ਇੱਕ ਫਲਾਈਓਵਰ ਜਿਹਨੂੰ ਆਰਓ ਵੀ ਰੇਲ ਓਵਰ ਬ੍ਰਿਜ ਤੇ ਦੋ ਅੰਡਰ ਬ੍ਰਿਜ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਅੰਡਰ ਬ੍ਰਿਜ 6 ਮਹੀਨਿਆਂ ਦੇ ਵਿੱਚ ਵਿੱਚ ਚੱਲ ਜਾਣ ਔਰ ਰੇਲਵੇ ਓਵਰ ਬ੍ਰਿਜ ਦਾ ਮੈਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ 2 ਸਾਲਾਂ ਦੇ ਵਿੱਚ ਵਿੱਚ ਮੁਕੰਮਲ ਹੋ ਜਾਏਗਾ ਐਮਪੀ ਦੀ ਜ਼ੋਨ ਦੇ ਵਿੱਚ ਜਿਹੜੇ ਸੀ ਜੀ ਹੰਸਰਾਜ ਜੂ ਲੱਗੇ ਸੀ 14 ਕੁ ਹਜ਼ਾਰ ਵੋਟ ਜੀ ਤੁਹਾਡੀ 12000 ਤੱਕ ਸਿਮਟ ਗਈ ਸੀ ਯਾਰ ਇੱਕ ਤਾਂ ਹੰਸਰਾਜ ਜੀ ਦੀ ਸਟਾਰ ਵੈਲਿਊ ਵੀ ਹੈ ਨਾ ਉਹ ਸੁਪਰਸਟਾਰ ਹੈਗੇ ਮਨਪ੍ਰੀਤ ਆ ਬੂੰਗੀ ਦੀ ਦਾਲ ਹੈ ਮਨਪ੍ਰੀਤ ਆ ਹਾ ਹਾ ਠੀਕ ਹੈ ਥੈਂਕ ਯੂ ਸਰ ਧੰਨਵਾਦ ਮੋਦੀ ਜੀ ਦੀ ਵੀ ਵੇਵ ਸੀ ਨਾ ਉਹ ਤੋਂ ਹਾਂ